ਰਹੀ ਨਹੀਂ ਚੱਲਣੀ ਉਹਦਰ ਨੂੰ ਭੈਣ ਚੁੱਦਾ ਤੁਹਾਨੂੰ ਮੈਂ ਪਹਿਲੇ ਹੀ ਕਿਹਾ ਸੀ ਭੈਣ ਦੀ ਖੁੱਦੀ ਜਾਵੇ ਉਹ ਆਜਾ ਗੱਡੀ ਆ ਗਈ ਭੈਣ ਨੂੰ ਬੋਈ ਤੁਹਾਨੂੰ ਮੈਂ ਪਹਿਲਾਂ ਭੈਣ ਜਾਉਣ ਨਾਲ ਕਿਹਾ ਇੱਧਰ ਕੋ ਇੱਧਰ ਕੋ ਤੇਰੇ ਤੇ ਆ ਚੜ ਗਏ ਬਾਈ ਗੱਡੀਆਂ ਓਏ ਦੋ ਆਓ ਇਹ ਤਾਂ ਹੋ ਗਿਆ ਪੰਜ ਗੱਡੇ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਭੈਣ ਚੋਦਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜਮੀਰਾਂ ਨੂੰ ਲਾਂਤੀਓ ਕਦੋਂ ਜਾਗੋਗੇ ਕਦੋਂ ਉੱਠੋਗੇ ਕਰ ਖਚਲਾ ਯਾਰ ਭੈਣ ਗੱਲ ਆੜਿਆ ਭੈਣ ਦੀ ਖੁੱਦੀ ਆ ਵਾ ਅੱਕ ਧਰ ਧਰ ਬਾੜ ਦੀ ਅੱਭਾ ਭੈਣ ਚ ਗੱਡੀ ਮੂਰੇ ਬੱਚ ਮਾਰਨੀ ਸੀ ਨਾ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੁੱਧ ਮਿਆਂ ਆਪ ਤੇ ਲੋਕਾਂ ਨੂੰ ਤੁਸੀਂ ਜ਼ਹਿਰਾਂ ਪੀ ਕੇ ਮਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਂਹ ਤਾਂ ਲੱਖ ਦੀ ਲਾਂਹ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਜਵਾਕ ਨਾ ਥੱਲੇ ਆ ਜੇ ਹੋਲੀ ਰੱਖ ਕਾਂ ਗੱਡੀ ਵਿੱਚ ਮਾਰਨ ਦੀ ਗੱਡੀ ਆ ਗਈ ਉਹਨੇ ਤੇ ਝਾਂ ਮੋੜ ਮੋੜ ਸ਼ੋ ਕਿਨਾਂ ਰੁਲ ਗਈਆਂ ਹਾਂ ਬਈ ਪਿੰਡ ਚ ਪਿੰਡ ਚ ਬਾੜ ਪਿੰਡ ਚ ਪਿੰਡ ਨੂੰ ਛੱਡ ਕੇ ਨਹੀਂ ਨੂੰ ਦਾਨ ਕਰੀ ਤੇ ਕਿਆ ਕਟੀਆਂ ਓਏ ਚਾਰ ਕਟੀਆਂ ਨੇ ਹੈ ਸਾਰਾ ਇਧਰ ਉੱਤੇ ਜਿਹੜੀ ਗੱਡੀ ਆ ਰਹੀ ਉੱਤੇ ਜਮ ਹੌਲੀ ਹੌਲੀ ਉਹ ਨਾ ਪੈਣ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇੜੇ ਉਹ ਮਰਗੀਆਂ ਜਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜੇ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਿਧਾਣੇ ਦੇ ਵਾਲੇ ਦੇਲੇ ਉੱਠ ਕੇ ਤੁਸੀਂ ਬੱਚਾ ਬੱਚੀ ਉਹਦੇ ਝੋਗ ਦੇ ਉੱਤੋਂ ਨਹੀਂ ਲਿਆਉ ਬੰਦੇ ਯਾਰ ਓਨੇ ਬੰਦੇ ਤੁਸੀਂ ਪਹੁੰਚ ਗਏ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਿਆ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਤੇ ਕਿੰਨੇ ਕਨੂੰ ਰੋਕ ਲੈਣਗੇ ਕਿੰਨੇ ਕਨੂੰ ਨਾਕੇ ਲਾਗਦੇ ਨੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਨਟੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਬੱਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਪੜ੍ਹਾਈ ਫਿਰਦੇ ਖੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਹੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਦਾ ਨੇ ਰੀਟੇਨ ਕਰ ਲਏ ਰਾਜ ਰੋਖ ਲੋ ਗੱਲ ਗੱਲ ਅੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਗੱਡੀਆਂ 2 ਮਿੰਟ ਦੂਜੇ ਪਾਸੇ ਹੀ ਹੋਗੀਆਂ ਬਾਈ ਨਹੀਂ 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 ਦੁੰਦ ਖਿੱਤੀ ਜਦ ਮਾੜਾ ਜ ਆਹੀ ਆ ਯਾਰ ਉਹ ਮਾੜਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉੱਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣ ਓਪਨ ਵਿੱਚ ਬਾੜ ਦੇ। ਇੱਥੇ ਗਲੀ ਚ ਬਾੜ। ਕਰੇਗਾ ਮਨਵੈਲਾ। ਬਈ ਦੋ ਇਹਨੇ ਮੂਹਰੇ ਕਰਦੇ। ਨਹੀਂ ਨਹੀਂ ਤੂੰ ਗਰਾਂ ਪਿੰਡਸ ਦਾ ਬਾੜ। ਉਹ ਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜ ਅੱਜ ਬੁੱਚੜ ਕੇਜਰੀ ਆਲ ਸਾਂ ਬੁੱਚੜਾ ਤੂੰ ਪੰਜਾਬ ਦਾ। ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ। ਮਾਰਦਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲ ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਬਾਓਗੇ ਉਹਨਾਂ ਉੱਠਣਗੇ ਕਿੰਨਾ ਕਨੂੰ ਕੱਬ ਲਓਗੇ ਕਿੰਨਾ ਕਨੂੰ ਰੋਕ ਲਓਗੇ ਇਹ ਜਿੱਤੇ ਰੱਖਿਓ ਗੱਲ ਦਾ ਹੁਣ ਇਕੱਲਾ ਭਵੰਤ ਨਹੀਂ ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਕੱਪ ਲੈ ਨੂੰ ਕੱਪ ਐ ਹਾਂ ਨਹੀਂ ਇਹ ਉਪ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਸਾਂ ਚਾਰ ਹੋ ਗਈ ਹਾਰਨ ਤੇ ਹੱਥ ਰਖਾਰਨ ਤੇ ਹੱਥ ਰਖਾਰਨ ਹੱਥ ਰਖਾਰਨ ਤੇ ਯਾਰ ਕਹੂਰੇ ਬੰਦਾ ਬਾਈ ਇੱਥੋਂ ਆਪਣਾ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਹਾਂ ਟਰੈਕਟਰ ਮੂਰੇ ਕਰ ਦਿੰਦਾ ਖਿੱਚ ਖਿੱਚ ਅਰੰਬੇ ਕਰਦੇ ਚੋਰ ਆ ਕਹਿੰਦੇ ਚੋਰ ਟਰੈਕਟਰ ਮੂਰੇ ਕਰ ਦੇ ਕਹਿੰਦੇ ਟਰੈਕਟਰ ਮੂਰੇ ਕਰਦੇ ਮੋੜ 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 ਉਤਰ ਕੇ ਭੱਜਲੇ ਮੇ ਤੇਰਾ ਮੋੜ ਸੀ ਹੈ ਉਤਰ ਕੇ ਭੱਜ ਖੜ ਦੇ ਖੜ ਦੇ ਮੋੜ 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 ਹੋੜ ਭੈਣ ਦੋ ਤੱਕ ਗੱਲ ਲੱਗਿਆ ਵੇ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀ ਹਿਚ ਬਾੜ ਲਈ ਹੋੜ ਮੋੜ ਮੋੜ ਭੈਣ ਦਾ ਯਾਰਾ ਮੋੜ ਲਾ ਵਈ ਗੱਲੀ ਬਾਤ ਹੋ ਗਈ ਕਦੀ ਮਰਨੀ ਨੇ ਓ ਮੋੜ ਲਾ ਅੱਡੀ ਮੋੜਨੀ ਨੂੰ ਮੁਰਾ ਬੰਦਾ ਆ ਆ ਦੇਖੋ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦੇ ਯਾਰ ਅਸੀਂ ਨਹੀਂ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮਾੜਾ ਹਿੱਸਾ ਲਾ ਵੇ ਹਿੱਸਾ ਨਾ ਮਾੜਾ ਦੀ ਨਰੇ ਮਗਰਵਾਰੀ ਵਿੱਚ ਨਗਰੀ ਮਾਰੀ ਮੇਰੇ ਗੱਡੀ ਵਿੱਚ ਤੇ ਹੋਰੇ ਡੀ ਵਾਲੇ ਕਾ ਤੂੰ ਕਾ ਵੈਰੀ ਬਣਿਆ ਹੋਏ ਉਹ ਤੂੰ ਤਾਂ ਪੰਜਾਬੀ ਆ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਬੱਚੇ ਅੱਗ ਲਾ ਦਿਓ ਲੱਖਾਂ ਘੇਰ ਲਿਆ ਉਹ ਸਰਕਾਰਾਂ ਅੱਗੇ ਲੜ ਲੜਾਣੇ ਜਾਂਦਾ ਕਿਉਂ ਜਾਂਦੇ ਆ ਕਿਉਂ ਬਾਈ ਕੀ ਗੱਲ ਗਲਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੂੰ ਹੀ ਜਾ ਰਾ ਪਿੰਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਸੱਚਾ ਚੱਕਤਾ ਅਸੀਂ ਨਹੀਂ ਆਉਣਾ ਓਏ ਲੋਕ ਖੁੱਦੂ ਆ ਭੈਣਾਂ ਚ ਆ ਰੇਡੀਓ ਲੋਕਾਂ ਪਿੱਛੇ ਹੁਣ ਤੱਕ ਇੱਥੋਂ ਨੂੰ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਜਾਈ ਫਸ ਗਈ ਜੇ ਲੱਗੋ ਪਿੰਡੋਂ ਬੰਦਾ ਹੀ ਨਿਕਲ ਰਿਹਾ ਹੋਊਗੀ ਬਾਹਰ ਯਾਰ ਕਮਾਲ ਦੀ ਗੱਲ ਨਹੀਂ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਮਾਸ਼ਾ ਅੱਜ ਰਾਮਾ ਨਹੀਂ ਨਹੀਂ ਇਹ ਤਾਂ ਯਾਰ ਭੈਣ ਚ ਲੁਧਿਆਣਾ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਤਾਂ ਚੋਇਰ ਰਿਹਾ ਕੀ ਨਾਂ ਵੀ ਯਾਰ ਭੈਣ ਚ ਪਿੰਡ ਦਾ ਵੀ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਚ ਪਿਆ ਸੀ ਸੱਜਾ ਨਹੀਂ ਨਹੀਂ ਭਾਨਾ ਤਾਂ ਯਾਰ ਗੱਡੀ ਭੰਦੇ ਤੁਸੀਂ ਭੰਨੋ ਪਾਂਦੋ ਗੱਡੀ ਪਾਂਦਿਓ ਉਹ ਪਿੰਡਾਂ ਮੇਰੇ ਤੇ ਬੋਲ ਕੇ ਆਇਆ ਆਪਾਂ ਉਦੇ ਕਿਹੜਾ ਪਿੰਡ ਜੂ ਲਿਦਾਂਦੇ ਵਾਲੇ ਉਰਲੇ ਪਾਸੇ ਵਾਹ ਨਹੀਂ ਕਿਹੜਾ ਭੈਣਾ ਮੁਲਾਪੁਰ ਦੇ ਨਾਲ ਇਧਰ ਲਈ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਇਹ ਨਹੀਂ ਖੁੱਲਦੀ ਪੰਨੋ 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 ਤੀਕਾ टाकी ਪੱਟੀ ਜਉ टाकी ਪੱਟੀ ਜਾਂਦੇ ਆ ਕੋਈ ਨਹੀਂ ਪਟਣਦੇ ਯਾਰ ਪਟ ਦੇਣ ਦੇ ਕੋਈ ਨਹੀਂ ਪਟ ਪਟ ਦੇਣ ਦੇ ਪਟ ਦੇਣ ਦੇ ਕੋਈ ਨਹੀਂ ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਨਤ ਉੱਠਣਾ ਓਏ ਉਹ ਲੱਖ ਦੀ ਲਾਂਨਤ ਆ ਤੁਹਾਨੂੰ ਘਰਾਂ ਚ ਆ ਪਈ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨੇ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀ ਜਾਂਦੇ ਨੇ ਇਹਦੇ ਵਿੱਚ ਗੱਡੀ ਦਾ ਕਰਕੇ ਵਿੱਚ ਮਾਰਦੇ ਮਾਰੀ ਕਰ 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 ਕਿਚ ਗੱਡੀ ਲਾਗੀ ਨਾਲ ਆਹ ਤੇਰੇ ਨਾਲ ਲਈ ਵੀ ਮਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਭੰਨ ਦਿਓ ਨਹੀਂ ਨਿਕਲਣਾ ਇਹ ਉਦੂ ਲੋਕ ਆ ਭੈਣ ਜਦ ਘਰਾਂ ਚ ਬੜੇ ਲੋਕ ਇੱਥੇ ਖੜੇ ਗੱਛਾ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰ ਉਹ ਇਹਨਾਂ ਨੂੰ ਐ ਹੀ ਨਹੀਂ ਪਤਾ ਭੈਣ ਦੀ ਲੰਨ ਤੁਸੀਂ ਛੋੜੇ ਖਤਰ ਭਾਂ ਤੁਰੇ ਫਿਰਦੇ ਆ ਤੁਸੀਂ ਆਦੇ 12 ਜਿਵੇਂ ਨਿਕਲ ਸਕਦੇ ਇੱਥੇ ਪਿੰਡ ਇਕੱਠਾ ਕਰ ਲੈ ਹੋਕਾ ਦੇ ਕੇ ਦੱਸ ਮੈਂ ਮੈਂ ਤੈਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉੱਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿੱਧਰ ਮੋੜਦਾ ਚੱਲ ਤੋ ਮੈਂ ਤੁਹਾਨੂੰ ਉਹਦੀ ਭੈਣ ਚੱਲਦਾ ਉਹੜਾ ਲੱਕ ਦੀ ਤੁਮਾ ਕਹੇ ਜਿੰਦਾ ਵੀ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜਲਾ ਤਰ ਮੋਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਸਾਰ ਵੀ ਆਉਂਦੀ ਆ ਮੈਨੂੰ ਪਿੰਡ ਭੈਣ ਜੋਤਨੀ ਪਤਾ ਕੀ ਨਾਂ ਪਿੰਡ ਦੇ ਦਾ ਨਹੀਂ ਲੋਕਾਂ ਨੂੰ ਗੋਗ ਹੀ ਨਹੀਂ ਬਾਈ ਬਾਹਰ ਨਹੀਂ ਕਰ ਰਹੇ ਇਹਦੇ ਦਿਮਾਸ਼ਾ ਦੇਖੀ ਹੁੰਦੇ ਤਾਂ ਮਾਸੀ ਸ਼ਾਲਾ ਹੀ ਤੋ ਖੜਨ ਨਹੀਂ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜਨ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਭੈਣ ਜੀ ਤਾਂ ਮਾੜਾ ਪਿੰਡਾ ਚੋਕਾ ਅੱਕਾ ਬੱਜੇ ਫਿਰ ਤਾਂ ਠੀਕਾ ਲੋਕਾਂ ਨੂੰ ਆਹ ਫੋਨ ਲੱਗੂ ਤੇ ਰਹਿੰਦੇ ਉਹ ਖੜੇ ਆ ਲੋਕ ਭਾਏ ਗਰਾਂ ਮਰੇ ਨਿਕਲੇ ਲੋਕ ਬਾਹਰ ਡਾਈ ਬਿਚ ਲੈ ਦੱਸ ਯਾਰ ਆ ਫੈਂਟ ਕਾਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ ਉਹ ਆਸ਼ਾ ਦੇਖੀ ਜਾਂਦਾ ਖੜੇ ਆ ਉਹ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਾਲਾ ਆਮਲਾ ਕੀ ਹੈ ਗੁਰਦੁਆਰਾ ਕੀ ਹੈ ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ ਤਾਂ ਹਮ ਜੁੰਟ ਲੱਗੀ ਹੋਈ ਹੈ ਖੜਦੇ ਨਹੀਂ ਹੁੰਦੇ ਉਹ ਖੜਦੇ ਨਹੀਂ ਦਿੰਦੇ ਬਾਰ ਦਵਾਈ ਜਾਂਦੇ ਲੋਕ ਖੜਦੇ ਨਹੀਂ ਗੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਭੈਣ ਤੇ ਪਿੰਡ ਤਾਂ ਇੰਨਾ ਟੈਲੀਫੋਨ ਚੱਲਦਾ ਤੇ ਫੋਨ ਨਾਲ ਫੋਨ ਬਈ ਹੁਣ ਇੱਥੇ ਬੰਦ ਸੀ ਜੀ ਛਿੱਪਾ ਭੰਨਣਾ ਕੋਈ ਨੀ ਕੋਈ ਪਾੰਦ ਪਾੰਦ ਆਦੇ ਆਦੇ ਬਚੜੋ ਉਹ ਪਚੜੋ ਕੋਈ ਨੀ ਪਾੰਦੋ ਆਹ ਦੇਖੋ ਬਚੜੋ ਆ ਆ ਬਚੜੋ ਆ ਬਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਨਤ ਹੋ ਉਹ ਲਾਨਤ ਹੋ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ